ਕਰਮ ਵਾਲੀ ਦਾ ਬਹੁਤ ਜ਼ਿਆਦਾ ਖੁੱਲਾ ਡੁੱਲਾ ਚੌੜਾ ਹਵਾਨਾ ਯਾਰ, ਗਿੱਠ ਗਿੱਠ ਪੈਂਦੀ ਆ ਬਾਈ ਸਾਰੇ ਥਣਾਂ 'ਚ। ਦੇਖੋ, ਸਾਰੇ ਮੇਲੇ ਦਾ ਸ਼ਿੰਗਾਰ ਆ ਮੱਝ ਤੇ ਚੜਾਈ ਚੜੂਈ ਦੇਖੋ ਯਾਰ ਕਰਮ ਵਾਲੀ ਦੀ। ਬਹੁਤ ਚੰਗੇ ਜਾਨਵਰ ਆ ਜਿਹੜੇ ਪਸ਼ੂ ਮੰਡੀ ਧਨੌਲਾ ਦੇ ਵਿੱਚ ਅੱਜ ਪਹੁੰਚੇ ਆ। ਗਿਆਰਾਂ ਤਰੀਕ ਵਾਲੀ ਵੱਡੀ ਮੰਡੀ ਅੱਜ ਗਿਆਰਾਂ ਤੇ ਸਤਾਈ ਤਰੀਕ ਨੂੰ ਬਾਈ ਜਿਹੜੀ ਧਨੌਲਾ ਮੰਡੀ ਲੱਗਦੀ ਹੈਗੀ। ਤੇ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਜਿਹੜੇ ਭਰਾ ਨਵੇਂ ਹੋ ਬਾਈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਰੌਣਕ ਜਿਹੜੀ ਮੰਡੀ ਦੇ ਵਿੱਚ ਚੰਗੀ ਲੱਗ ਚੁੱਕੀ ਆ। ਦਿਖਾਉਣਾ ਤੋਰ ਕੇ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ, ਸੋਹਣੀ ਫੇਸ ਕੁਆਲਿਟੀ, ਮਾਦਰੀ ਗੋਡੀ 'ਚ ਜ਼ਰੂਰ ਹੈਗੀ ਆ ਪਰ ਥੱਲਿਓਂ ਬੜੀ ਬਾਕਮਾਲ ਮੱਝ ਆ ਯਾਰ। ਦੇਖੋ, ਮਾਦਰੀ ਗੋਡੀ 'ਚ ਜ਼ਰੂਰ ਆ, ਕੱਦ ਜ਼ਰੂਰ ਦਰਮਿਆਨਾ ਤੇ ਪਰ ਹਵਾਨਾ ਜਿਹੜਾ ਕਰਮ ਵਾਲੀ ਦਾ ਬੜਾ ਬਾਕਮਾਲ ਆ, ਬਹੁਤ ਜ਼ਿਆਦਾ ਖੁੱਲਾ ਡੁੱਲਾ ਹਵਾਨਾ ਤੇ ਥਣ ਥੁਣ ਵੀ ਉਨਾ ਹੀ ਜ਼ਿਆਦਾ ਸੋਹਣਾ ਲੱਗਾ ਯਾਰ। ਦੇਖੋ ਦੇਖੋ ਬਾਡੀ ਬਣਤਰ ਦੀ ਵੀ ਚੰਗੀ ਆ, ਸਿੰਗ ਬਿਲਕੁਲ ਕੁੰਡਾ, ਸੋਹਣੀ ਫੇਸ ਕੁਆਲਿਟੀ ਤੇ ਮੋਟਾ ਮੋਟਾ ਥਣ, ਚਾਰੋਂ ਥਣ ਇੱਕੋ ਜਿਹੇ।
ਕੀ ਹਾਲ ਹੈ ਬਈ? ਸਤਿ ਸ੍ਰੀ ਅਕਾਲ। ਕਿਹੜਾ ਪਿੰਡ?
ਸੇਖਾ ਜੀ।
ਜਲੂਰ ਸੇਖਾ।
ਹਾਂਜੀ।
ਅੱਛਾ, ਇਹ ਮੱਝ ਦੀ ਜਾਣਕਾਰੀ ਦੇ ਵੀ ਇਹਦੇ ਥੱਲੇ ਦੁੱਧ ਕਿੰਨਾ?
ਜਾਣਕਾਰੀ ਤੀਸਰੇ ਵਿਆਂਤ ਮੈਂ ਜੀ, ਤੀਸਰੇ ਸੂਏ ਮੈਂ ਆ, ਸੋਲਾਂ ਕਿਲੋ ਦੁੱਧ ਹੁਣ ਤਿਆਰ ਹੈ ਜੀ।
ਇਸ ਵੇਲੇ ਤਿਆਰ ਹੈ?
ਹਾਂ ਜੀ।
ਸੂਏ ਬੱਚਾ ਮਗਰ ਕੀ ਹੈ ਇਹਦੇ?
ਮਗਰ ਕੱਟੀ ਹੈ ਜੀ ਉਹਦਾ।
ਹਾਂ, ਕੱਟੀ ਹੈ।
ਹਾਂ ਜੀ।
ਅੱਛਾ,
ਸੂਆ ਕਿਹੜਾ ਸੂਈ ਆ ਬਾਈ?
ਤੀਜਾ ਜੀ।
ਤੀਜਾ ਇਸ ਵਾਰ ਸੂਈ ਆ। ਕਿੰਨੇ ਦਿਨਾਂ ਦੀ ਬਾਈ?
ਅੱਜ ਨੂੰ ਹਫਤਾ ਹੋ ਗਿਆ ਜੀ।
ਹਫਤਾ ਹੋ ਗਿਆ। ਹਫਤੇ ਹੀ ਸੂਈ ਥੱਲੇ ਹੁਣ ਕਿੰਨਾ ਕੁ ਤਿਆਰ ਆ?
ਸੋਲਾਂ ਕਿਲੋ ਨੱਟ ਤਿਆਰ ਹੈ ਜੀ।
ਹਫਤੇ ਹੀ ਸੂਈ ਥੱਲੇ ਦੋ ਡੰਗ ਚਾਰ ਡੰਗ,
ਕਿੰਨਾ ਕੱਢ ਦੂਗੀ ਦੁੱਧ? ਇਹ ਕੱਢ ਦੂਗੀ ਮੈਨੂੰ ਲੱਗਦਾ ਅਠਾਰਾਂ ਉੱਨੀ ਪਲੱਸ ਕੱਢ ਦੂਗੀ।
ਦੋ ਡੰਗ ਚਾਰ ਡੰਗ ਅਗਲਾ ਤਸੱਲੀ ਕਰ ਸਕਦਾ।
ਜਵਾਨ ਕੇ ਦੇ ਦਾਂਗੇ ਜੀ। ਹਾਂ ਜੀ।
ਵਪਾਰ ਦਾ ਕੰਮ ਆ ਬਈ ਆਪਣਾ। ਠੀਕ ਆ। ਫੋਨ ਨੰਬਰ ਬਈ ਆਪਣਾ?
ਅਠਾਨਵੇਂ ਸੱਤ ਅਠਾਈ ਜੀ ਪਚੱਤਰ ਦੋ ਇਕਹੱਤਰ ਜੀ।
ਠੀਕ ਆ ਜੀ। ਤੇ ਰੇਟ ਬਈ ਇਹਦਾ?
ਰੇਟ ਇੱਕ ਚਾਲੀ ਦੀ ਦੇਵਾਂਗੇ ਜੀ।
ਇੱਕ ਲੱਖ ਚਾਲੀ ਹਜ਼ਾਰ। ਮਾਨ
ਦੇਣ ਲੈਣ ਵਾਲੀ ਗੱਲ ਆ,
ਦੇਣ ਲੈਣ ਮੌਕੇ ਤੇ ਮਾਨਤਾਨ ਹੋ ਜੂਗਾ ਜੀ।
ਮਾਨਤਾ ਹੋ।
ਮਾਨਦਾਨ ਵਧੀਆ ਹੋ ਜੂ।
ਹਾਂ ਜੀ ਹਾਂ।
ਤੇ ਆਹ ਦੂਜਾ
ਪਹਿਲਾ ਸੂਆ ਸੂਈ ਆ ਝੋਟੀ, ਚਾਰ ਦੰਦ ਝੋਟੀ ਆ, ਕੁੰਡਾ ਸਿੰਗ, ਸੋਹਣੀ ਫੇਸ ਕੁਆਲਿਟੀ ਆ ਤੇ ਚੰਗੀ ਬਾਡੀ ਬਣਤਰ। ਡਿਟੇਲ ਇਹਦੀ ਪੁੱਛ ਲਾਂਗੇ ਬਾਈ ਨੂੰ। ਤੇ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਦੇਖੋ, ਲੈ ਵੀ ਤੀਜਾ ਦਿਨ ਬਾਈ ਕਹਿੰਦਾ ਵੀ ਸੂਈ ਨੂੰ ਆ। ਬਾਕੀ ਜਾਣਕਾਰੀ ਸਾਰੀ ਜਿਹੜੀ ਬਾਈ ਤੋਂ ਪੁੱਛਾਂਗੇ ਆਪਾਂ। ਬੇਲ ਬੂਲ ਦੇਖੋ ਕਰਮ ਵਾਲੀ ਦੀ ਯਾਰ, ਬਣਤਰ ਦੀ ਚੰਗੀ ਆ ਝੋਟੀ, ਪਿੱਠ ਪੁੜੇ ਦੀ ਬਣਤਰ ਬਹੁਤ ਜ਼ਿਆਦਾ ਸੋਹਣੀ ਆ, ਕੱਦ ਵਜਨ ਦੀ ਵੀ ਪੂਰੀ ਓਕੇ ਆ ਤੇ ਥਣ ਲੇਵੇ ਦੀ ਵੀ ਬਿਲਕੁਲ ਸਾਫ਼ ਆ। ਚਾਰੋਂ ਥਣ ਇੱਕੋ ਜੇ ਤੇ ਚੰਗਾ ਗੈਪ ਵਾਲਾ ਥਣ ਲੱਗਿਆ ਹੋਇਆ ਬਾਈ।
ਪਿੰਡ ਪਿੰਡ ਸੇ ਰੰਗੀਆਂ।
ਬਾਈ ਇਹ ਕਿਹੜਾ ਸੂਆ ਸੂਪੀ ਝੋਟੀ?
ਇਹ ਪਲੂਣ ਆ ਵੀਰੇ।
ਪਹਿਲਾ ਸੂਆ ਇਸ ਵਾਰ ਸੂਈ ਆ, ਮੂੰਹੋਂ ਚੌਗੀ ਆ।
ਹਾਂ, ਪਹਿਲੇ ਸੂਏ ਆ, ਮੂੰਹੋਂ ਚੌਗੀ ਆ ਵੀਰੇ। ਅੱਜ ਤੀਜਾ ਦਿਨ ਸੂਈ ਨਾ, ਦੁੱਧ ਦਸ ਕਿਲੋ ਤਿਆਰ ਆ।
ਤੀਜਾ ਦਿਨ ਸੂਈ ਨੂੰ ਤੇ ਬੱਚਾ ਇਹਨੇ ਕੀ ਦੇਤਾ ਬਾਈ?
ਮਗਰ ਕੱਟਾ ਜੀ।
ਮਗਰ ਬੱਚਾ ਕੱਟਾ। ਕਿਹੜਾ ਬਾਈ ਬੱਚਾ?
ਆ ਬੈਠਾ ਜੀ, ਨਾੜੂਆ ਨਾਲ ਹੀ ਆ ਜੀ।
ਠੀਕ ਆ, ਨਾੜੂਆ ਨਾਲ ਆ ਬਾਈ।
ਹਾਂ, ਤੀਜਾ ਦਿਨ ਨਾਲ ਦੇਖ ਲਓ ਜੀ।
ਤੀਜਾ ਦਿਨ ਸੂਈ ਨੂੰ ਤੇ ਬੱਚਾ ਮਗਰ ਕੱਟਾ। ਠੀਕ ਆ। ਤੇ ਪਹਿਲਾ ਸੂਆ ਸੂਪੀ, ਦੁੱਧ ਕਿੰਨਾ ਕੱਢਿਆ ਬਈ ਇਹਦੇ? ਬੋਲਾ ਬੂਲਾ ਬੋਲਾ ਤਿਆਰ ਆ ਦਸ ਕਿਲੋ।
ਦੁੱਧ ਹੁਣ ਦਸ ਕਿਲੋ ਵੀਰੇ ਤਿਆਰ ਆ, ਬੌਲਾ ਤਿਆਰ ਹੈਗਾ ਤੇ ਚੌਦਾਂ ਕਿਲੋ ਪਲੱਸ ਦੇ ਦੂ ਜੀ।
ਕਿੰਨਾ ਕੁ ਪਾ ਦੂਗੀ ਬਈ ਦੁੱਧ? ਪਾ ਦੂਗੀ ਚੌਦਾਂ ਕਿਲੋ। ਤਸੱਲੀ ਵਾਲਾ ਫੁੱਲ ਕਰ ਸਕਦਾ।
ਤਸੱਲੀ ਪੂਰੀ ਫੁੱਲ ਕਰਕੇ ਲੈ ਕੇ ਜਾਵੇ ਜੀ।
ਠੀਕ ਆ। ਪਿੰਡ ਆਪਣਾ ਦੱਸਿਆ ਬਈ ਸੇਖਾ, ਜਲੂਰ, ਜ਼ਿਲ੍ਹਾ ਕਿਹੜਾ ਪੈ ਜਾਂਦਾ?
ਪਿੰਡ ਸੇਖਾ ਦੱਸਿਆ ਸੀਗਾ ਜੀ, ਬਰਨਾਲਾ ਪੈਂਦਾ ਜੀ।
ਜ਼ਿਲ੍ਹਾ ਬਰਨਾਲਾ।
ਹਾਂਜੀ, ਬਿਨਾਂ ਸਾਈ ਤੋਂ ਚੋਲੇ, ਦੋ ਟਾਈਮ ਚੋਲੇ, ਤਿੰਨ ਚੋਲੇ, ਜਦੋਂ ਤਸੱਲੀ ਹੋ ਗਈ ਉਦੋਂ ਸੌਦਾ ਕਰ ਲਓ।
ਠੀਕ ਆ, ਇਹ ਤੇ ਇਹਦਾ ਰੇਟ ਕੀ ਰੱਖਾਂਗੇ ਬਾਈ ਆਪਾਂ?
ਇਹਦਾ ਡੂਢ ਦੀ ਦੇ ਦਾਂਗੇ ਵੀਰੇ।
ਡੇਢ ਲੱਖ ਬਾਹਲਾ ਨਹੀਂ ਹੋ ਜੂ, ਘੱਟ ਵੱਧ ਹੋਰ ਮਾਨਦਾਨ ਖੁੱਲਾ ਹੋ ਜੂ।
ਹਾਂ, ਮੌਕੇ ਤੇ ਕਰ ਲਾਂਗੇ ਕੋਈ ਗੱਲ ਨਹੀਂ, ਮਾਨ ਤਾਨ ਵਧੀਆ ਹੋ ਜੂ। ਹਾਂ, ਅਠਾਨਵੇਂ ਸੱਤ ਅਠਾਈ ਜੀ ਪਝੱਤਰ ਦੋ ਇਕਹੱਤਰ ਜੀ, ਅਠਾਨਵੇਂ ਸੱਤ ਅਠਾਈ ਪਝੱਤਰ ਦੋ ਇਕਹੱਤਰ ਜੀ।
ਠੀਕ ਆ, ਫੋਨ ਨੰਬਰ ਬੋਲ ਆਪਣਾ ਇੱਕ ਵਾਰੀ ਹੋਰ ਬੋਲ ਦੇ। ਠੀਕ ਆ, ਪਿੰਡ ਸੇਖਾ, ਜ਼ਿਲ੍ਹਾ ਬਰਨਾਲਾ। ਦੋ ਮੱਝਾਂ ਸੀ ਬਾਈ ਕੋਲ, ਦੋਨੇ ਤੁਹਾਨੂੰ ਦਿਖਾ ਦੀਆਂ। ਆਹ ਭਲੂਣ ਸੂਈ ਆ ਤੇ ਆਹ ਸੂਈ ਆ ਤੀਜਾ ਸੂਆ ਨਾ ਬਾਈ, ਇਹ ਤੀਜਾ ਸੂਈ ਆ। ਤੇ ਥਣ ਲੇਵਾ ਬੜਾ ਬਾਕਮਾਲ ਆ ਯਾਰ ਕਰਮ ਵਾਲੀ ਦਾ, ਦੇਖੋ ਦੁੱਧ ਵਾਲੀ ਮੱਝ ਆ ਬਾਈ। ਬਣਾ ਲਿਓ ਸੰਪਰਕ ਜੇ ਕਿਸੇ ਵੀ ਭਰਾ ਦੇ ਸਮਝ ਚ ਆਉਂਦੀ ਹੋਈ। ਪਸ਼ੂ ਮੰਡੀ ਧਨੌਲਾ ਤੇ ਬਾਈ ਦੋਨੇ ਮੱਝਾਂ ਲੈ ਕੇ ਆਇਆ, ਵਪਾਰ ਦਾ ਕੰਮ ਆ। ਇਹਨਾਂ ਤੋਂ ਬਿਨਾਂ ਘਰੇ ਵੀ ਹੁੰਦੀਆਂ ਨਾ ਬਾਈ, ਇਹਨਾਂ ਤੋਂ ਹਰ ਬਿਨਾਂ ਜਿਹੜੀਆਂ ਹਰ ਟਾਈਮ ਮੱਝਾਂ ਘਰੇ ਵੀ ਹੁੰਦੀਆਂ ਬਾਈ ਹੋਰਾਂ ਕੋਲ। ਨਾਂ ਸੀਪਾ, ਪਿੰਡ ਸੇਖਾ, ਜ਼ਿਲ੍ਹਾ ਬਰਨਾਲਾ। ਆ ਜਾਓ ਫਿਰ ਦਿਖਾਉਂਦੇ ਆ ਵਿਕਰੀ ਵਾਲੇ ਨਾਲ। ਲੈ ਵੀ ਇੱਕ ਮੱਝ ਦਿਖਾਉਂਦੇ ਆ ਤੁਹਾਨੂੰ ਯਾਰ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਮੱਝ ਆ ਬਾਈ ਪਸ਼ੂ ਮੰਡੀ ਧਨੌਲਾ ਦੇ ਉੱਪਰ। ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰੋ ਕਰਮ ਵਾਲੀ ਤੇ, ਸਾਰੀ ਮੰਡੀ ਦੇ ਵਿੱਚੋਂ ਟੌਪ ਦੀ ਮੱਝ ਆ ਬਾਈ। ਲੇਵਾ ਲੂਆ ਤੁਹਾਨੂੰ ਨੇੜੇ ਤੋਂ ਵੀ ਦਿਖਾਵਾਂਗੇ, ਇੱਕ ਵਾਰੀ ਤੁਰਦੀ ਨੂੰ ਚੈੱਕ ਕਰ ਲਿਓ ਕਰਮ ਵਾਲੀ ਨੂੰ। ਸਿੰਗ ਸੁੰਗ ਬਿਲਕੁਲ ਕੁੰਡਾ, ਸੋਹਣੀ ਫੇਸ ਕੁਆਲਿਟੀ ਹੈ ਤੇ ਬਾਡੀ ਬਣਤਰ ਦਾ ਬਾਈ ਲਾਜਵਾਬ ਬਾਡੀ ਬਣਤਰ ਦੀ ਆ। ਤੇ ਹਵਾਨਾ ਕਰਮ ਵਾਲੀ ਦਾ ਬਹੁਤ ਜ਼ਿਆਦਾ ਖੁੱਲਾ ਡੁੱਲਾ ਚੌੜਾ ਹਵਾਨਾ ਯਾਰ, ਗਿੱਠ ਗਿੱਠ ਪੈਂਦੀ ਆ ਬਾਈ ਸਾਰੇ ਥਣਾਂ 'ਚ। ਦੇਖੋ ਚਾਰ ਸਪੇਰੋਂ ਗਿੱਠ ਗਿੱਠ ਪੈਂਦੀ ਆ ਥਣਾਂ 'ਚ ਤੇ ਪੀੜ੍ਹੀ ਦੇ ਪਾਵਿਆਂ ਵਰਗੇ ਥਣ ਆ। ਨੇੜੇ ਵੀ ਦਿਖਾ ਦਾਂਗੇ ਤੁਹਾਨੂੰ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲੈ। ਦੇਖੋ ਸਾਰੇ ਮੇਲੇ ਦਾ ਸ਼ਿੰਗਾਰ ਆ ਮੱਝ ਤੇ ਚੜਾਈ ਚੜੂਈ ਦੇਖੋ ਯਾਰ ਕਰਮ ਵਾਲੀ ਦੀ। ਪਿੱਠ ਪੁੱਠ ਦੀ ਚੜਾਈ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਸੋਹਣੀ ਬਣਤਰ ਮੱਝ ਦੀ ਤੇ ਓਨੀ ਸੋਹਣੀ ਬਣਤਰ ਆ ਜਿਹੜੀ ਲੇਵੇ ਦੀ ਆ। ਦੇਖੋ
ਤੇ ਇਹਦੀ ਮੱਝ ਦੇ ਹਾਂ
ਤੀਜਾ ਸੂਆ ਗਾ, ਅਠਾਰਾਂ ਲੀਟਰ ਅੱਜ ਦੁੱਧ ਤਿਆਰ ਆ, ਵੀਹ ਦੀ ਗਾਰੰਟੀ ਦੇ ਦਿਆਂਗੇ।
ਹਾਂ, ਵੀਹ ਦੀ ਗਰੰਟੀ।
ਘਰੋਂ ਚੋ ਲਿਆਵੇ ਬੰਦਾ।
ਅੱਛਾ, ਤੇ ਸੂਏ
ਹਾਂਜੀ,
ਕਿੰਨੇ
ਕਿਵੇਂ ਆ?
ਸੂਆ ਤੀਜਾ,
ਤੀਜੇ ਸੂਏ। ਅੱਜ ਬੱਚਾ ਕੀ ਹੈ ਇਹਦੇ ਮਗਰ?
ਕਿੰਨੇ ਦਿਨਾਂ ਦੀ ਸੂਈ ਆ ਬਾਈ?
ਬੱਚਾ ਕੱਟੀ ਹੈ ਜੀ।
ਕੱਟੀ ਹੈ। ਤੇ
ਕਿੰਨੇ ਕੁ ਦਿਨਾਂ ਦੀ ਸੂਈ ਆ ਬਾਈ?
ਇਹਨੂੰ ਹੋ ਗਏ ਸੱਤ ਅੱਠ ਦਿਨ ਵੀਰੇ।
ਸੱਤ ਦਿਨ ਸੂਈ ਨੂੰ ਹੋਏ। ਹੁਣ ਕਿੰਨਾ ਕੁ ਤਿਆਰ ਆ ਬਾਈ? ਸੱਤ ਦਿਨਾਂ ਦੀ,
ਅਠਾਰਾਂ ਦੇ ਡੱਬੇ ਪੂਰੇ ਮਰਵਾ ਦਿਆਂਗੇ ਆਪਾਂ ਵੀਰਾ ਜੀ।
ਸੱਤ ਦਿਨਾਂ ਦੀ ਸੂਈ ਥੱਲੇ। ਠੀਕ ਆ, ਤੇ ਭਾਅ ਬਾਈ ਇਹਦਾ ਜਾਇਜ਼ ਆ ਫਿਰ ਸਵਾ ਸਵਾ ਤਿੰਨ ਲੱਖ, ਵਿੱਚੋਂ ਮਾਨਤਾਨ ਹੋ ਜੂ।
ਭਾਅ ਵੀਰੇ ਸਵਾ ਤਿੰਨ, ਸਵਾ ਤਿੰਨ। ਹਾਂਜੀ ਹਾਂ ਕਰਾਂਗੇ।
ਫੋਨ ਨੰਬਰ ਬਾਈ ਆਪਣਾ?
ਅਠਾਨਵੇਂ ਸੱਤ ਚੌਵੀ ਤੇਤੀ ਜ਼ੀਰੋ ਛਿਆਲੀ, ਟੱਲੇ ਵਾਲੀ, ਬਰਨਾਲਾ ਜੀ।
ਠੀਕ ਆ ਬਾਈ। ਪਿੰਡ ਬਾਈ ਟੱਲੇਵਾਲ, ਜ਼ਿਲ੍ਹਾ ਕਿਹੜਾ ਪੈ ਜਾਂਦਾ? ਜ਼ਿਲ੍ਹਾ ਬਰਨਾਲਾ, ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ। ਸਵਾ ਤਿੰਨ ਲੱਖ ਭਾਅ, ਵਿੱਚੋਂ ਮਾਨਤਾਨ ਜਿਹੜਾ ਖੁੱਲਾ ਹੋ ਜੂ। ਤੇ ਫੋਨ ਨੰਬਰ ਬਾਈ ਤੋਂ ਪੁੱਛ, ਇੱਕ ਵਾਰੀ ਆਪਾਂ ਹੋਰ ਪੁੱਛ ਲੈਂਦੇ ਹਾਂ। ਦੇਖੋ ਲੇਵਾ ਲੂਵਾ ਦੇਖ ਲਓ ਤੇ ਨਾੜਾਂ ਨੂੜਾਂ ਵੀ ਬਹੁਤ ਜ਼ਿਆਦਾ ਆ ਕਰਮ ਵਾਲੀ ਦੇ ਯਾਰ, ਤੇ ਲੇਵੇ ਵਾਲੀਆਂ ਨਾੜਾਂ ਦੇਖੋ ਯਾਰ।
ਅਠਾਨਵੇਂ ਸੱਤ ਚੌਵੀ ਤੇਤੀ ਜ਼ੀਰੋ ਛਿਆਲੀ, ਅਠਾਨਵੇਂ ਸੱਤ ਚੌਵੀ ਤੇਤੀ ਜ਼ੀਰੋ ਛਿਆਲੀ।
ਇੱਕ ਵਾਰੀ ਹੋਰ ਬੋਲੋ।
ਕਿੰਨਾ ਰੇਟ ਕਰਿਆ?
ਸਵਾ ਤਿੰਨ ਜੀ।
ਅੱਛਾ, ਤੇ ਦੁੱਧ ਕਿੰਨੇ ਲੀਟਰ ਹੈ?
ਬੱਚਾ
ਦੁੱਧ ਵੀਰੇ ਅਠਾਰਾਂ ਅੱਜ ਤਿਆਰ ਆ, ਵੀਹ ਚਵਾ ਦੇ।
ਅਠਾਰਾਂ ਅਠਾਰਾਂ ਤਿਆਰ ਹੈ, ਵੀਹ ਚਵਾ ਦਿਆਂਗੇ ਬਾਈ।
ਬਾਈ ਕਹਿੰਦਾ ਵੀ ਅਠਾਰਾਂ ਲੀਟਰ ਦੁੱਧ ਦੀ ਬਾਈ ਪੂਰੀ ਤਸੱਲੀ ਆ, ਘਰੋਂ ਚੋ ਕੇ ਲਿਆ ਸਕਦੇ ਹੋ ਤੁਸੀਂ। ਤੇ ਬੱਚਾ ਮਗਰ ਕੱਟਾ ਬਾਈ ਹੈ ਨਾ?
ਕੱਟੀ ਜੀ ਕੱਟੀ।
ਬੱਚਾ ਬੱਚਾ ਵੀ ਮਗਰ ਕੱਟੀ ਆ ਬਾਈ। ਲੈ ਬੱਚਾ ਵੀ ਮਗਰ ਕੱਟੀ ਆ, ਅਠਾਰਾਂ ਲੀਟਰ ਦੁੱਧ ਦੀ ਪੂਰੀ ਤਸੱਲੀ ਬਾਈ ਕਹਿੰਦਾ ਵੀ ਘਰੋਂ ਚੋ ਕੇ ਲਿਆ ਸਕਦੇ ਹੋ ਬਾਈ।
ਮੱਝ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਯਾਰ। ਪੂਰੀ ਟੌਪ ਕੁਆਲਿਟੀ ਦੀ ਮੱਝ ਆ, ਬਾਈ ਕਹਿੰਦਾ ਵੀ ਘਰੋਂ ਚੋ ਕੇ ਫੇਰ ਮੱਝ ਜਿਹੜੀ ਖਰੀਦ ਸਕਦੇ ਹੋ।
ਪੁੱਛਦੇ ਆ ਰੇਟ
ਲੈ ਵੀ ਪਸ਼ੂ ਮੰਡੀ ਧਨੌਲਾ ਗਿਆਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਝੋਟੀ ਦਿਖਾਉਣੇ ਤੁਹਾਨੂੰ ਇੱਕ। ਡਿਟੇਲ ਸਾਰੀ ਬਾਈ ਹੋਰਾਂ ਤੋਂ ਪੁੱਛਾਂਗੇ। ਇੱਕ ਵਾਰੀ ਖੜੀ ਤੇ ਨਿਗਾਹ ਮਾਰੋ, ਦੇਖੋ ਯਾਰ।
ਵਧੀਆ ਜੀ।
ਕਿਹੜਾ ਪਿੰਡ?
ਪਿੰਡ ਛੋਟੀ ਘੁੰਮਣ।
ਤੇ ਇਹ ਝੋਟੀ ਪਹਿਲਾਂ ਨੇ
ਪਹਿਲਾਂ ਦੁੱਗੀ ਹੈ ਜੀ।
ਦੂਜੇ ਦੁੱਗੀ ਦੁੱਗੀ।
ਦੁੱਗੀ ਦੁੱਗੀ ਦੋ ਦੰਦੀ।
ਅੱਛਾ, ਦੁੱਗੀ ਆ ਪਹਿਲਾਂ। ਮੈਂ ਬੱਚਾ ਕੀ ਇਹਦੇ?
ਕੱਟਾ।
ਕੱਟਾ। ਤੇ ਸੂਈ ਨੂੰ ਕਹਿ ਦਿਨ ਹੋਏ ਨੇ?
ਅੱਜ ਇਹਨੂੰ ਸੱਤ ਛੇਵਾਂ ਦਿਨ ਹੈ।
ਛੇਵਾਂ ਦਿਨ ਹੈ।
ਹਾਂ, ਹੁਣ ਦੁੱਧ ਗਿਆ ਬਾਰਾਂ ਕਿਲੋ ਦੁੱਧ ਤਿਆਰ ਹੈ, ਜਮਾਂ ਤੋਲ ਕੇ ਦੇ ਦਿਆਂਗੇ।
ਕਿੰਨਾ ਕੁ ਦੁੱਧ ਕਰ ਆਈ? ਬਾਰਾਂ ਲੀਟਰ ਤਿਆਰ ਆ ਤੋਲ ਕੇ ਐ ਕੰਡੇ ਨਾਲ।
ਹਾਂ ਹਾਂ, ਕੰਡੇ ਨਾਲ।
ਅੱਛਾ, ਤੇ ਮਗਰ ਬੱਚਾ ਕੀ ਇਹਦੇ?
ਕੱਟਾ।
ਕੱਟਾ।
ਹੂੰ।
ਅੱਛਾ, ਤੇ ਰੇਟ?
ਰੇਟ ਇੱਕ ਵੇਚਣੀ ਇੱਕ ਪੱਚੀ ਦੀ ਹੈ, ਮੁੱਲ ਇੱਕ ਚਾਲੀ।
ਮੁੱਲ ਤਾਂ ਭਾਵੇਂ ਪੰਜਾਹ ਹੀ ਕਰਤੇ।
ਮੰਦਾ ਹੋ ਗਿਆ ਥੋੜਾ ਜਿਹਾ ਅੰਕਲ ਉਹਦੇ ਹਿਸਾਬ ਨਾਲ ਹੈਂ।
ਕੋਈ ਮੰਦਾ ਕੋਈ ਨਹੀਂ ਹੁੰਦਾ, ਮੰਦਾ ਜਾਨਵਰ ਹੈ,
ਚੰਗੇ ਪਸ਼ੂ ਦਾ ਚੰਗੇ ਪਸ਼ੂ ਦਾ ਨਹੀਂ ਮੰਦਾ ਹੁੰਦਾ ਹੁੰਦਾ।
ਹਾਂ, ਜਾਨਵਰ ਤਾਂ ਠੀਕ ਹੈ।
ਜਾਨਵਰ ਹੈ।
ਹਾਂ, ਤੇ
ਨਹੀਂ ਨਾ ਬਾਈ, ਇਹਦੀ ਭੈਣ ਮਾਂ ਤੋਲ ਕੇ ਦੇਵਾਂਗੇ।
ਦੁੱਧ ਦੇ ਦੂ ਬਾਰਾਂ ਕਿਲੋ? ਦੁੱਧ ਕੱਢ ਦੂ ਬਾਰਾਂ ਕਿਲੋ ਮਾਂ ਥੱਲੋਂ ਸ਼ਾਮੀ ਜੀ ਖੜੀ ਆ। ਠੀਕ ਆ, ਪੂਰਾ ਤਸੱਲੀ ਵਾਲਾ ਕੰਮ ਹੈ।
ਹਾਂ, ਤੋਲ ਕੇ ਦੇਵਾਂਗੇ ਬਾਰਾਂ ਕਿਲੋ।
ਠੀਕ ਆ।
ਮੋਬਾਈਲ ਨੰਬਰ, ਮੋਬਾਈਲ ਨੰਬਰ ਜਵਾਕ ਦੇ ਯਾਦ ਆ, ਕਿਹੜਾ ਯਾਦ ਆ ਭੈਣ ਦੇ।
ਅੱਛਾ,
ਹਾਂ ਹਾਂ, ਮਗਰ ਦਿਖਾ ਦੇਣਾ ਹੈ। ਆਹ ਨੰਬਰ ਆਈ ਇਹਦਾ।
ਆ ਲੈ ਜੀ, ਆਹ ਨੰਬਰ ਕਰ ਲਿਓ ਨੋਟ
ਸਤਾਨਵੇਂ ਪੰਜ ਤਰਵੰਜਾ ਇੱਕ ਬਾਰਾਂ।
ਤੇ ਕੋਈ ਮੌਕੇ ਤੇ ਦੇਣ ਲੈਣਾ
ਆਹ ਬਾਪੂ ਦਾ ਫੋਨ ਨੰਬਰ ਆ ਜੀ,
ਅੱਜ ਇਹਦਾ ਦੇਖ ਮੌਕਾ ਦੇਖ।
ਮੌਕਾ ਦੇਖਾਂਗੇ।
ਹਾਂ,
ਸਤਾਨਵੇਂ ਪੰਜ ਤਰਵੰਜਾ ਸੈਂਤੀ।
ਓਏ ਆ ਘੁੰਮਣ ਉਹੀ ਹੈ, ਕਿਹੜਾ ਮੌੜਾਂ ਕੋਲੇ ਵੀ
ਇਹਦਾ ਘਰੇ ਰੱਖਣ ਵਾਲੀ ਕੱਟੀ ਹੈ।
ਅਠਾਨਵੇਂ ਪੰਜ ਤਰਵੰਜਾ ਸੈਂ ਸੈਂ
ਇੱਕ ਅੱਖਰ ਘੱਟ ਆ ਨਾ।
ਸੈਂਤੀ
ਪਿਛਲਾ ਚੌਵੀ ਆ ਪਿੱਛੇ।
ਇੱਕ ਸੌ ਸੈਂਤੀ ਇੱਕ ਸੌ ਉਨੱਤੀ ਹੈ ਮੱਲਾ ਹਨਾ, ਸੈਂਤੀ ਇੱਕ ਸੌ ਉਨੱਤੀ ਇਹ ਬਾਪੂ ਦਾ ਫੋਨ ਨੰਬਰ ਆ ਜੀ।
ਸੈਂਤੀ ਇੱਕ ਸੌ ਚੌਵੀ, ਇੱਕ ਸੌ ਚੌਵੀ ਆ।
ਬਾਰਾਂ ਕਿਲੋ ਦੁੱਧ ਕਹਿੰਦਾ, ਮਗਰ ਬੱਚਾ ਕੱਟਾ, ਝੋਟੀ ਚੰਗੀ ਹੈ ਦੇਖੋ, ਬਣਾ ਲਿਓ ਸੰਪਰਕ।
ਚੱਲੀ।
ਦੇਖੋ ਨਾ ਮੈਂ
ਲੈ ਵੀ ਗੱਭਣ ਮੱਝ ਦਿਖਾਉਣ ਲੱਗਿਆ ਇੱਕ ਤੁਹਾਨੂੰ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ, ਸੋਹਣੀ ਫੇਸ ਕੁਆਲਿਟੀ। ਜਾਣਕਾਰੀ ਸਾਰੀ ਜਿਹੜੀ ਬਾਪੂ ਵਰਗਿਆਂ ਤੋਂ ਪੁੱਛਾਂਗੇ। ਕੱਦ ਬੈੱਡ ਦੀ ਬਹੁਤ ਜ਼ਿਆਦਾ ਡਬਲ ਮੱਝ ਆ,
ਹਜੇ ਕੱਚੀ ਆ ਮੈਂ
ਦੇਖੋ ਝੋਟਿਆਂ ਵਰਗੀ ਮੱਝ ਆ। ਬਣਤਰ ਦੇਖੋ ਯਾਰ, ਬੜੀ ਬਾਕਮਾਲ ਆ, ਫੁੱਲ ਕੱਦ ਫੁੱਲ ਵਜਨ ਆ।
ਪਿਛਲੇ ਸਾਲ
ਤੇ ਦੇਖੋ ਸੂਣ ਦੇ ਦਿਨ ਹਜੇ ਲੈਂਦੀ ਹੈ।
ਕੁਛ ਤਰ੍ਹਾਂ ਦੀ ਕੱਚੀ ਆ। ਤੋਰਾ ਤਾਰਾ ਕਰੋ ਚੱਲੀ ਬੋਡੀ ਬਣਤਰ ਬੜੀ ਤੇ ਬੋਡੀ ਬਣਤਰ ਦੀ ਬਿਲਕੁਲ ਆਇਆ। ਪੁੱਛਦਾ
ਸਿੰਘ ਸੁੰਗ ਬਿਲਕੁਲ ਕੁੰਡਾ, ਸੋਹਣੀ ਫੇਸ ਕੁਆਲਿਟੀ ਦੇ ਝੋਟਿਆਂ ਵਰਗੀ ਹੈ ਯਾਰ। ਮੈਂ
ਜਲਾਲ ਆ ਭਦੌੜ ਕੋਲੇ ਭਾਈ ਭਗਤੇ ਕੋਲੇ ਕਿਵੇਂ ਸੂਏ ਆਇਆ ਮੈਂ
ਭਾਈ ਭਗਤ। ਦੂਜਾ ਸੂਆ, ਦੰਦੀ ਛੇ ਹੀ ਆ ਹਲੇ, ਅੱਠ ਮੈਂ।
ਸੀ ਕਹਿੰਦਾ ਹੈ।
ਹਾਂ, ਸਿੱਟੇ ਨਹੀਂ ਹਲੇ ਪਾਸਿਆਂ ਵਾਲੇ, ਕੰਨੇ ਵਾਲੇ। ਉਹ ਇੱਕ ਇੱਕ ਪਾਸੇ ਦਾ ਸਿੱਟਿਆ ਵਾ।
ਅੱਛਾ ਜੀ, ਇਹੋ ਜਿਹਾ ਕੀ ਪਾਉਂਦੇ ਰਹੇ ਹੋ ਕਰਮ ਵਾਲੀ ਨੂੰ?
ਆ ਹੁਣ ਵੇਖ ਲੈ, ਇੱਥੇ ਤੇਰੇ ਕੋਲੇ ਗਾਲਾ ਕਰਨ ਲੱਗ ਜੂ। ਇੱਧਰਲੇ ਪਾਸੇ ਦਾ ਸਿੱਟਿਆ ਵਾ, ਉੱਧਰਲੇ ਦਾ ਸਿੱਟਿਆ ਨਹੀਂ।
ਅੱਛਾ, ਤੇ ਪੰਜਾਬੀ ਦੇ ਵਿੱਚ ਅਨਪੜ੍ਹ ਤੌਰ ਤੇ ਕੈ ਸਾਲਾਂ ਦੀ ਹੈ ਇਹ?
ਅੱਠ ਦਾ ਅੱਠ ਦੰਦੀ ਜਵਾਨ। ਇਹ ਨਹੀਂ ਯਾਰ ਇੰਨਾ ਤੈਨੂੰ ਦੱਸਿਆ ਸਾਢੇ ਤਿੰਨ।
ਸਾਢੇ ਤਿੰਨ ਇਹ ਛਿੱਗ ਦੇ
ਹੈਂ,
ਚਾਰ ਸਾਢੇ ਚਾਰ ਸਾਲ,
ਚਾਰ ਸਾਢੇ ਚਾਰ ਸਾਲ ਦੀ ਹੋਊ, ਸਾਢੇ ਚਾਰ ਸਾਲ।
ਸਾਢੇ ਚਾਰ ਸਾਲ ਦੀ ਆ। ਪਹਿਲੇ ਸੂਏ ਦਾ ਕੀ ਰਿਕਾਰਡ ਨਿਕਲਿਆ?
ਸੋਲਾਂ ਸਤਾਰਾਂ ਲੀਟਰ ਦੁੱਧ
ਸੋਲਾਂ ਸਤਾਰਾਂ ਲੀਟਰ। ਤੇ ਇਹਦੇ ਮਗਰ ਬੱਚਾ ਕੀ ਸੀ ਪਹਿਲਾਂ?
ਕੱਟੀ ਸੀ।
ਕੱਟੀ ਸੀ, ਉਹ ਰੱਖੀ ਆ ਘਰੇ।
ਕਿੰਨੇ ਪੈਸੇ ਮੰਗਣਾ ਕਿੰਨੀ ਇਹਦੇ?
ਇੱਕ ਸੱਠ
ਤੇ ਕੱਚੀ ਕਿੰਨੀ ਕੁ ਹੁਣ?
ਇਹ ਯਾਰ ਪੱਚੀ ਦਿਨਾਂ ਦੀ।
ਪੱਚੀ ਦਿਨਾਂ ਦੀ ਕੱਚੀ ਆ ਜੀ। ਕੀ ਗੱਲ ਐ ਇੰਨੀ ਕੱਚੀ ਵੇਚਣ ਵਾਲੇ ਹੈ?
ਉਹ ਬਸ ਜਵਾਕ ਕਹਿੰਦਾ ਬਾਹਰ ਜਾਣਾ ਹੈ।
ਬਾਹਰ ਜਾਣਾ ਹੈ?
ਅੰਦਰ ਤੱਕ ਕੋਈ ਰਹੋ।
ਅੰਦਰਲੀਆਂ ਕਾਹਨੂੰ ਵੇਚਦੇ ਜੇ ਬਾਹਰ ਜਾਣਾ ਹੈ?
ਹਾਂ, ਇਹ ਫਿਰ ਅੰਦਰ
ਮੁੱਲ ਮੁੱਲ ਕਿੰਨਾ ਕੁ ਰੱਖਤਾ ਬਾਪੂ ਦਾ?
ਹਾਂ, ਇੱਕ ਸੱਠ।
ਮੁੱਲ ਇੱਕ ਲੱਖ ਸੱਠ ਹਜ਼ਾਰ।
ਸੱਠ ਹਜ਼ਾਰ ਰੁਪਇਆ।
ਹਾਂ,
ਤੇ ਕਿੰਨੇ ਹੀ ਦੇਵਾਂਗੇ?
ਦੇ ਦਿਆਂਗੇ ਯਾਰ ਕਿੰਨਾ ਕੋਈ।
ਮਾਨਤਾਨ ਹੋ ਜੂ ਵਿੱਚੋਂ ਖੁੱਲਾ।
ਹਾਂ,
ਫੋਨ ਨੰਬਰ?
ਤੇ ਮੋਬਾਈਲ ਨੰਬਰ
ਲੈ ਨੰਬਰ ਤਾਂ ਉਹਦਾ ਲੈ ਲਾ ਜਰਾ ਹੀ ਜਵਾਬ।
ਆ ਤੂੰ ਨਾਲ ਆ ਜੇ
ਨਹੀਂ, ਮੈਂ ਨਹੀਂ।
ਬੋਲ। ਹਾਂ ਹਾਂ, ਇੱਕ ਵਾਰੀ ਫਿਰ ਬੋਲੀ।
ਨੱਬੇ ਪੰਜ ਤਰੇਹਠ ਇਕੱਤੀ ਜ਼ੀਰੋ ਚੁਰਾਸੀ, ਨੱਬੇ ਪੰਜ ਤਰੇਹਠ ਇਕੱਤੀ ਜ਼ੀਰੋ ਚੁਰਾਸੀ।
ਹਾਂ, ਤਾਂ ਖੁਰਾਕ ਕਿੰਨੀ ਕਰੀ ਸੀ ਇਹਦੀ?
ਠੀਕ।
ਖੁਰਾਕ ਤਾਂ ਜਰਾ ਆਮ ਪਾਈ ਗਏ ਆ, ਬਸ ਫੀਡ ਪਾਈ ਨਹੀਂ
ਹਾਂ, ਕਣਕ
ਕਣਕ ਤੇ
ਕਣਕ ਤੇ ਮੱਕੀ ਦਾ ਫੀਡ।
ਨਾ ਫੀਡ ਨਹੀਂ ਪਾਈ, ਦਾਣਾ ਹੀ ਸਰੋਂ ਦੀ ਖਲ ਪਾ ਕੇ
ਹਾਂ, ਅੱਛਾ, ਦਾਣਾ ਹੀ ਸਿੱਧੀ ਦਾਣਾ ਦਲਾ ਦਲਾ। ਅੱਛਾ, ਤੇ ਆਪਣੀ ਘਰ ਦੀ ਚ ਕੱਟ ਕੱਟੀ ਸੀ,
ਪਲੀ ਬਹੁਤ ਆ,
ਘਰ ਦੀ ਘਰ।
ਘਰ ਦੀ ਕੱਟੀ ਸੀ। ਪਰ ਹੁਣ ਤੇਰੇ ਮੁੰਡੇ ਦਾ ਕੀੜਾ ਕੱਢਣਾ ਪਊ ਬਾਹਰ ਕੈਨੇਡਾ ਜਾਂਦਾ ਹੈ।
ਪਲੀ ਵਾਲੀ ਆ ਨਾ ਮੱਝ।
ਚਲੋ ਭਾਈ, ਠੀਕ ਹੈ। ਜ਼ਬਰਦਸਤ ਪਲੀ ਹੋਈ ਹੈ ਜੀ।
ਸੂਣ ਦਾ ਹਜੇ ਤਾਂ ਇੱਕ ਮਹੀਨਾ ਪਿਆ ਬਾਈ। ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਣਾ, ਇੱਕ ਵਾਰੀ ਫੇਸ ਕੁਆਲਿਟੀ ਚੈੱਕ ਕਰ ਲਓ। ਸੋਹਣੀ ਫੇਸ ਕੁਆਲਿਟੀ ਆ, ਸਿੰਗ ਥੋੜਾ ਜਿਹਾ ਖੁੱਲ੍ਹਾ ਗਾ ਪਰ ਬੋਡੀ ਮੁਤਾਬਕ ਜਿਹੜਾ ਜੱਜਦਾ ਬਾਈ। ਤੇ ਇੱਕ ਵਾਰੀ ਤੋਰਾ ਤੂਰਾ ਚੈੱਕ ਕਰ ਲਓ।
ਪੁੱਛਦੇ ਆ ਫਿਰ ਇਹਦੀ ਸਾਰੀ ਡਿਟੇਲ ਵੀ ਕਿੰਨਾ ਦੁੱਧ ਤੇ ਕਿੰਨਾ ਪੈਸਾ।
ਫੁੱਲ ਕੱਦ, ਫੁੱਲ ਵਜਣ ਤੇ ਉਨੇ ਹੀ ਖੁੱਲ੍ਹਾ ਡੁੱਲਾ ਜਿਹੜਾ ਕਰਮ ਵਾਲੀ ਨੇ ਹਵਾਨਾ ਤਿਆਰ ਕਰਿਆ।
ਖੁੱਲਾ ਹੱਥਾਂ ਹਵਾਨਾ ਦੇਖੋ ਕਿਸ ਹਿਸਾਬ ਨਾਲ ਬਣਿਆ ਹੋਇਆ।
ਦੇਖੋ
ਪੁੱਛਾਂਗੇ ਇਹਦੀ ਸਾਰੀ ਡਿਟੇਲ ਵੀ ਕਿੰਨਾ ਦੁੱਧ ਹੈ।
ਦੇਖੋ ਹਵਾਨਾ ਹਵੂਨਾ ਕਰਮ ਵਾਲੀ ਨੇ ਬਹੁਤ ਜ਼ਿਆਦਾ ਤਕੜਾ ਤਿਆਰ ਕਰਿਆ ਯਾਰ। ਫੁੱਲ ਕੱਦ, ਫੁੱਲ ਵਜਨ, ਕੋਈ ਅੰਤ ਨਹੀਂ ਕੱਦ ਵਜਨ ਦਾ। ਤੇ ਆਹ ਮਗਰ ਇਹਦਾ ਬੱਚਾ ਆ ਗਿਆ।
ਸਤਿ ਸ੍ਰੀ ਅਕਾਲ ਬਾਈ। ਹਾਂ, ਹੁਣ ਦੱਸ ਇਹਦੀ ਡਿਟੇਲ।
ਸੂਆ ਕਿਹੜਾ ਸੂਬੀ ਬਾਈ ਇਸ ਵਾਰ?
ਚੌਥੇ ਸੂਏ ਸੂਈ
ਚੌਥੇ ਬੋਲਿਆ ਤਾਂ ਸੱਚ ਹੀ ਆ,
ਚੌਥਾ ਸੂਆ ਇਸ ਵਾਰ ਸੂਬੀ। ਕਿੰਨੇ ਦਿਨਾਂ ਦੀ ਬਾਈ?
ਹੈ।
ਸੱਚ ਬੋਲਿਆ।
ਸੱਚ ਸਹੀ ਬੋਲਿਆ ਆਪਾਂ, ਚੌਥੇ ਚ ਸੂਈ ਹੈ।
ਹਾਂ, ਦੂਜੇ ਕਹਿੰਦੇ ਨਹੀਂ ਤਾਂ।
ਨਾ ਨਾ, ਉਹ ਵੀ ਤੀਜੇ ਕਹੀ ਜਾਊ, ਚੌਥੇ ਚ ਸੂਈ ਹੈ ਵੀ ਇਹਨੂੰ।
ਹਾਂ,
ਕਿੰਨੇ ਦਿਨਾਂ ਦੀ ਬਾਈ?
ਇਹ ਬਾਰ੍ਹਵਾਂ ਦਿਨ ਹੋ ਗਿਆ ਸੂਈ ਨੂੰ ਜੀ।
ਬੱਚਾ ਕੀ ਦੇਤਾ ਬਾਈ?
ਕੱਟਾ ਜਿਹਦਾ ਜੀ।
ਬੱਚਾ ਮਗਰ ਕੱਟਾ ਬਾਈ। ਸੂਈ ਨੂੰ ਹੋ ਗਏ ਬਾਰਾਂ ਦਿਨ।
ਬਾਰ੍ਹਵਾਂ ਅੱਜ ਬਾਰ੍ਹਵਾਂ ਦਿਨ ਮੰਨ ਲਓ।
ਤੇ ਭਰਾ ਬਾਰਾਂ ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਕੁ ਤਿਆਰ ਆ?
ਹੁਣ ਵੀਰੇ ਤੇਰਾਂ ਚੌਦਾਂ ਲੀਟਰ ਤਾਂ ਕੱਢੀ ਜਾਂਦੀ ਹੈ।
ਤੇਰਾਂ ਤੋਂ ਚੌਦਾਂ ਲੀਟਰ,
ਹਾਂ, ਬਸ
ਕੰਡਿਆ
ਪੂਰਾ ਤਸੱਲੀ ਵਾਲਾ।
ਪੰਦਰਾਂ ਤੇ ਸੋਲਾਂ ਆਰਾਮ ਨਾਲ ਦੂ, ਪੰਦਰਾਂ ਦਾ ਖੁੱਲਾ ਦੂ ਬਈ।
ਦੋ ਡੰਗ ਚਾਰ ਡੰਗ ਬੰਦਾ ਚੋ ਸਕਦਾ ਘਰੇ।
ਬੰਦਾ ਝੋਲੇ ਜੋ ਮਰਜੀ।
ਠੀਕ ਆ। ਤੇ
ਉਹ ਸਹੀ ਬੋਲਿਆ ਵੀ ਬੰਦਾ ਕਿ ਅਠਾਰਾਂ ਵੀਹ ਕਰੀ ਜਾਂਦਾ, ਉਹ ਨਹੀਂ।
ਹੂੰ।
ਚਵਾਈ ਚਬੂਈ ਦੀ ਚੰਗੀ ਆ ਬਾਈ, ਪੋਲੀ ਆ, ਬੁੜੀ ਬੰਦਾ ਜਿਹੜਾ ਮਰਜ਼ੀ ਚੋਲੇ।
ਦਵਾਈ ਜਿਵੇਂ ਜਵਾਕ ਚੋਏ ਪੋਲੀ ਜਮਾ ਧਾਰ ਵੀਰੇ, ਕੋਈ ਚੋਏ, ਹਾਂ, ਕੋਈ ਦਿੱਕਤ ਨਹੀਂ।
ਠੀਕ ਆ। ਤੇ ਵੇਚਣ ਵਾਲਾ ਕੀ ਰੱਖਦਾ ਭਾਅ ਇਹਦਾ ਫਿਰ?
ਵੇਚਣ ਦਾ ਵੀਰੇ ਮੰਗਿਆ ਸੀ ਇੱਕ ਅੱਸੀ, ਪਰ ਇੱਕ ਸੱਠ ਪੈਂਹਠ ਦੀ ਛੱਡਦਾ, ਪੈਂਹਠ ਦੀ ਛੱਡਦਾ।
ਇੱਕ ਲੱਖ ਪੈਂਹਠ ਹਜ਼ਾਰ ਦੀ। ਜਾਇਜ਼ ਗੱਲ ਆ ਬਾਈ, ਹਨਾ? ਭਾ ਵੀ ਬਾਈ ਨੇ ਬਿਲਕੁਲ ਜਾਇਜ਼ ਕਰਿਆ ਮੱਝ ਦੇ ਮੁਤਾਬਕ ਯਾਰ। ਝੋਟਿਆਂ ਵਰਗੀ ਮੱਝ ਆ ਦੇਖੋ, ਤੇ ਦੁੱਧ ਦੱਧ ਵੀ ਪੂਰਾ ਚੰਗਾ ਬਾਈ ਦੇ ਦੱਸਣ ਮੁਤਾਬਕ।
ਜਿਹੜੇ ਹਿਸਾਬ ਨਾਲ ਮੈਂ ਕੱਦ ਕਾਠਾ ਜਾਇਜ਼ ਮੰਗੇ।
ਬਾਕੀ ਤਸੱਲੀ ਤੁਸੀਂ ਜਿਹੜੀ ਆਪ ਕਰਨੀ ਹੁੰਦੀ, ਆਪਣਾ
ਉਹ ਤਾਂ ਵੀਰੇ ਪੰਦਰਾਂ ਖੁੱਲਾ ਖੁੱਲਾ ਦੁੱਧ।
ਤੇ ਪਿੰਡ ਕਿਹੜਾ ਆਪਣਾ?
ਕੰਮ ਬਾਈ ਵੀਡੀਓ ਬਣਾਉਣਾ।
ਪਿੰਡ ਦਾ ਵੀਰੇ ਚੀਮਾ ਜੋਧਪੁਰ
ਚੀਮਾ ਜੋਧਪੁਰ, ਜ਼ਿਲ੍ਹਾ ਕਿਹੜਾ ਪੈਂਦਾ ਬਾਈ?
ਜੋਧਪੁਰ ਚ।
ਇਹ ਬਰਨਾਲਾ ਜੀ।
ਬਰਨਾਲਾ ਜ਼ਿਲ੍ਹਾ। ਠੀਕ ਆ। ਤੇ ਫੋਨ ਨੰਬਰ ਬਾਈ ਆਪਣਾ
ਫੋਨ ਨੰਬਰ ਚੁਰਾਨਵੇਂ ਛੇ ਪੈਂਤੀ ਪੰਤਾਲੀ ਇੱਕ ਸੌ ਪੈਂਤੀ ਜੀ, ਚੁਰਾਨਵੇਂ ਛੇ ਪੈਂਤੀ ਪੰਤਾਲੀ ਇੱਕ ਸੌ ਪੈਂਤੀ।
ਇੱਕ ਵਾਰੀ ਹੋਰ। ਠੀਕ ਆ, ਲੈ ਵੀ ਬਣਾ ਲਿਓ ਸੰਪਰਕ।
ਜੈ ਜੈ ਕਿੰਨੇ ਦੀ ਦੇਣੀ ਆ?
ਬਸ ਮਾਨਤਾਨ ਹੋ ਜੂ ਵਿੱਚੋਂ ਜੀ।
ਇੱਕ ਪੈਂਹਠ ਦੇ ਵਿੱਚੋਂ ਮਾਨਤਾਨ ਖੁੱਲਾ ਹੋ ਜੂ।
ਬਸ ਪੈਂਹਠ ਫਰੂਟ ਮਾਨਤਾਨ ਕਰਦਾ ਜੀ।
ਤੇ ਦੁੱਧ ਕਿੰਨਾ?
ਦੁੱਧ ਪੰਦਰਾਂ ਖੁੱਲਾ ਜੀ।
ਪੰਦਰਾਂ
ਬੱਚਾ ਮਗਰ ਕੱਟਾ ਬਈ ਹੈ ਨਾ?
ਮਗਰ ਕੱਟਾ।
ਕੱਟੀ। ਬੱਚਾ ਮਗਰ ਕੱਟੀ ਆ ਬਈ। ਲੈ ਇੱਕ ਦੇ ਮੁੱਲ 'ਚ ਦੋ ਨਗ ਆ, ਬੱਚਾ ਵੀ ਮਗਰ ਕੱਟੀ ਆ ਤੇ ਕੱਟੀ ਨੇ ਵੀ ਚੰਗੀ ਬਣਨਾ। ਮੱਝ ਦਾ ਦੇਖ ਲਓ ਢਾਂਚਾ, ਉਹੋ ਜਿਹੀ ਜਿਹੜੀ ਕੱਟੀ ਬਣਨੀ ਆ। ਇੱਕ ਦੇ ਮੁੱਲ 'ਚ ਦੋ ਆਉਣੇ ਆ, ਇੱਕ ਪੈਂਹਠ ਦੇ ਵਿੱਚੋਂ ਮਾਨਤਾਨ ਫੁੱਲ ਕਰ ਦੇਣਾ ਤੇ ਖੁੱਲੀ ਆ ਢਾਂਚੇ ਦੀ ਪੂਰੀ ਯਾਰ। ਦੇਖੋ ਆ ਲਓ ਜੀ।
ਪਿੱਛ ਪੈਂਦੀਆਂ ਨੇ ਕੀ?
ਹੂੰ
ਐਚ ਐਫ ਪਿਓਰ ਜੀ।
ਅੱਛਾ, ਇਹਦੀ ਉਮਰ ਕਿੰਨੀ ਆ ਗਈ ਆ ਫਰੰਟ ਵਾਲੀ ਦੀ?
ਪਿਓਰ ਆ। ਇਹਦੀ ਇਹਦੀ ਦਸ ਮਹੀਨੇ, ਹਾਂਜੀ ਹਾਂਜੀ।
ਹਾਂ, ਦਸ ਮਹੀਨਿਆਂ ਦੀ ਹੈ।
ਨੰਬਰ ਇੱਕ ਵਾਲੀ ਦਸ ਮਹੀਨਿਆਂ ਦੀ ਹੈ, ਅਗਲੀ
ਅਗਲੀ ਗਿਆਰਾਂ ਮਹੀਨੇ ਦੀ,
ਉਦੋਂ
ਗਿਆਰਾਂ ਮਹੀਨਿਆਂ ਦੀ।
ਉਹ ਹੈਗੀ ਆ ਸਾਢੇ ਸੱਤ ਮਹੀਨੇ ਦੀ।
ਹੁਣ ਇਹਦਾ ਦੱਸ, ਇਹਦਾ ਕੀ ਰੇਟ ਆ? ਮੰਗਦਾ ਕਿੰਨੇ ਆ, ਜੇਬ ਚ ਪਾਉਣ ਵਾਲੇ ਕਿੰਨੇ ਮੰਗਦਾ ਤੇ ਟਚਕਿਆਰ ਕਿੰਨੇ ਦੀ ਹੈ?
ਇਹਦਾ ਮੁੱਲ ਤਾਂ ਪੱਚੀ ਹਜ਼ਾਰ ਕਰਦੇ ਮਹਾਰਾਜ।
ਤੀਹ ਦੀ ਕਰ ਲਾ ਮੁੱਲ ਤਾਂ ਕੋਈ ਪਤਾ ਨਹੀਂ।
ਮੁੱਲ ਬਾਹਲਾ ਨਹੀਂ ਬਈ, ਹਿਸਾਬ ਨਾਲ ਹਿਸਾਬ।
ਪੱਚੀ ਮੁੱਲ ਕਰਦੇ ਆ, ਵੀਹ ਦੀ ਦੇ ਦਿਆਂਗੇ।
ਵੀਹ ਦੀ ਦੇਵੋਗੇ?
ਹਾਂਜੀ।
ਉਦੋਂ ਘੱਟ ਵੱਧ?
ਨਹੀਂ ਜੀ,
ਅੱਛਾ, ਉਹ ਇਦੋਂ ਆ ਪਹਿਲੀ
ਬੱਚੀਆਂ ਛੋਟੀਆਂ, ਹਿਸਾਬ ਨਾਲ ਕਰ ਲਾ।
ਮੁੱਲ ਤਾਂ ਉਹਦਾ ਵੀ ਵੀਹ ਕਰਿਆ ਮਹਾਰਾਜ,
ਹੂੰ
ਤੇ ਕਿੱਥੋਂ ਤੱਕ
ਅਠਾਰਾਂ ਹੀ ਦੇ ਦਿਆਂਗੇ।
ਉਹਨੇ ਕਹੀ ਕਿੰਨੇ ਲੈਣੇ ਨੇ,
ਕਿੰਨੇ ਲੈਣੇ ਆ ਬਾਈ?
ਅਠਾਰਾਂ ਹੀ ਦੇ ਦਿਆਂਗੇ,
ਉਨੀ ਕਾਟ ਵਾਲਾ ਕੰਮ ਨਹੀਂ ਬਾਈ,
ਟਚਕਾਰ ਨਾ ਮਾਰੀ।
ਅਠਾਰਾਂ ਹੀ ਦੇ ਦਿਆਂਗੇ।
ਹਾਂ, ਤੇ ਉਹ ਫਰੰਟ ਵਾਲੀ ਪਹਿਲੇ ਪਾਸੇ ਤੀਜੀ
ਬੱਚੀਆਂ ਆਪਣੇ ਢਾਲੀਆਂ
ਉਹ ਵੀ ਦਿੱਤੀ, ਉਹਦਾ ਅਠਾਰਾਂ ਹਜ਼ਾਰ ਰੁਪਏ ਮੁੱਲ ਕਰਿਆ ਬਾਈ,
ਤੇ ਦੇ ਲੈਣ ਵਾਲਾ ਸੋਲਾਂ।
ਸੋਲਾਂ ਹੀ ਦੇ ਦਿਆਂਗੇ।
ਤੇ ਪਿੰਡ ਕਿਹੜਾ ਤੁਹਾਡਾ?
ਦੇਣ ਲੈਣ ਵਾਲੀ। ਪੁੱਛੋ ਕਲਾਂ ਬਾਈ, ਪੁੱਛੋ ਕਲਾਂ, ਜ਼ਿਲ੍ਹਾ ਬਠਿੰਡਾ।
ਪੁੱਛੋ ਕਿਹੜਾ Mobile number?
ਅਠੱਤਰ ਤਿੰਨ ਸੌ ਉਨਾਸੀ ਉਨਾਨਵੇਂ ਦੋ ਸੌ ਤੇਰਾਂ।
ਹਾਂ, ਇਹ ਤੁਸੀਂ ਫਾਰਮਾਂ ਚੋਂ ਲਿਆਉਂਦੇ ਹੋ?
ਨਹੀਂ ਜੀ, ਆਪਣੇ ਘਰੂ ਬੱਚੀਆਂ ਤਾਂ
ਆਪਦੀਆਂ ਬੱਚੀਆਂ ਹੈ?
ਹਾਂ
ਆਪਦੀਆਂ ਬੱਚੀਆਂ ਘਰੂ ਬਾਈ।
ਉਹ ਵਪਾਰ ਵਾਲੀ ਕੋਈ ਗੱਲ ਨਹੀਂ ਵੀ ਮੈਂ ਕਈ ਵਾਰੀ ਲਿਆ ਕੇ ਮੁੰਡੇ ਵੇਚ ਦਿੰਦੇ ਆ।
ਨਹੀਂ ਨਹੀਂ, ਵਪਾਰ ਵਾਲੀ ਕੋਈ ਗੱਲ ਨਹੀਂ। ਨਹੀਂ ਬਾਈ, ਇਹ ਤਾਂ ਆਪਣਾ ਘਰੂ ਬੱਚੀਆਂ।
ਅੱਛਾ, ਠੀਕ ਹੈ।
ਹਾਂ,
ਕਿੰਨੀਆਂ ਕੁ ਬੱਚੀਆਂ ਹੋਰ ਘਰੇ?
ਆਪਣੇ ਕੋਲੇ ਤਿੰਨ ਚਾਰ ਹੋਰ ਆ।
ਤਿੰਨ ਚਾਰ ਹੋਰ ਆ। ਤੇ ਮੋਬਾਈਲ ਨੰਬਰ ਤੇਰਾ?
ਅਠੱਤਰ ਤਿੰਨ ਸੌ ਉਨਾਸੀ ਉਨਾਨਵੇਂ ਦੋ ਸੌ ਤੇਰਾਂ, ਅਠੱਤਰ ਤਿੰਨ ਸੌ ਉਨਾਸੀ ਉਨਾਨਵੇਂ ਦੋ ਸੌ ਤੇਰਾਂ, ਪੁੱਚੋ ਕਲਾਂ, ਜ਼ਿਲ੍ਹਾ ਬਠਿੰਡਾ।
ਹਾਂ, ਇੱਕ ਵਾਰੀ ਫਿਰ ਬੋਲੋ। ਹਾਂ, ਪਿੰਡ ਕਿਹੜਾ ਆ? ਪੁੱਛੋ ਕਿਹੜੀ
ਆਪਣੇ ਜੀ
ਦੇਸ਼ ਕੋਲੇ,
ਆਉਂਦੇ ਇਸ ਕੋਲੇ।
ਰੂੜੀ ਵਾਲੀ ਪੁੱਚੋ ਬਠਿੰਡਾ
ਦੇਸ਼ ਵਾਲੀ ਜੀ, ਦੇਸ਼ ਹਸਪਤਾਲ
ਠੀਕ
ਰੋਡ।
ਕੋਲੇ।
ਠੀਕ ਹੈ, ਧੰਨਵਾਦ ਵੀਰੇ।
ਲੈ ਵੀ ਆ ਤਿੰਨ ਬੱਚੀਆਂ ਬਾਈ ਦੀਆਂ, ਬਣਾ ਲਓ ਸਮਾਨ।